ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ HK boutique ਤੇ। ਮੇਰਾ ਨਾਮ ਹੈ ਜੀ ਹਰਜੀਤ। I hope ਕਿ ਤੁਸੀਂ ਸਾਰੇ ਠੀਕ ਠਾਕ ਤੇ ਵਧੀਆ ਹੋਵੋਗੇ। ਜਿਹੜੇ ਆਪਾਂ ਅੱਜ ਦੀ ਵੀਡੀਓ ਵਿੱਚ ਸੂਟ ਦਿਖਾਵਾਂਗੇ, ਇਹ ਸਾਰੇ ਪਾਰਟੀ ਵੇਅਰ ਸੂਟ ਰਹਿਣਗੇ ਜੀ। ਸਾਰੇ ਸੇਲ ਆਫਰ ਦੇ ਵਿੱਚ ਸੂਟ ਹੈ। ਇਹ ਰਿਹਾ ਜੀ ਆਪਣਾ ਫਸਟ ਸੂਟ। ਇਹ ਹੈਗਾ ਜੀ ਥੋੜ੍ਹੇ ਜਿਹਾ ਮੋਰ ਪੰਖੀਆ ਕਲਰ ਹੈ, ਜਿਵੇਂ ਉਦਾਂ ਦਾ ਕਲਰ ਹੈ, ਥੋੜ੍ਹਾ ਹਲਕਾ ਜਿਹਾ ਲਾਈਟ ਕਰਕੇ ਲਾਈਟ ਆਉਂਦਾ। ਵੈਸੇ ਨਾ ਇਹ ਮੋਰ ਪੰਖੀਆ ਨਹੀਂ ਕਹਿ ਸਕਦੇ, ਅੰਡਰਾਈ ਜਿਹਾ ਕਲਰ ਹੈ, ਜਿਵੇਂ ਉਹ ਵਾਲਾ ਕਲਰ ਹੈ। ਇਸ ਤਰ੍ਹਾਂ ਕਰਕੇ ਬਣਿਆ ਹੋਇਆ। ਨੈਕ ਇਹਦਾ ਦੇਖੋ ਜੀ, ਐਮਬ੍ਰੋਇਡਰੀ ਦੀ ਬਣੀ ਹੋਈ ਹੈ ਨੈਕ ਤੇ, ਔਰ ਰਾਣੀ ਕਲਰ ਦੀ ਇਹਨੂੰ ਪਾਈਪਿੰਗ ਲੱਗੀ ਹੋਈ ਹੈ। ਥ੍ਰੈਡ ਤੇ ਸਿਤਾਰੀ ਦਾ ਵਰਕ ਹੋਇਆ ਵਾ। ਨੈਕ ਬਹੁਤ ਹੈਵੀ ਬਣਿਆ ਹੋਇਆ ਤੇ ਫੁੱਲ ਸ਼ਰਟ ਦੇ ਵਿੱਚ ਨਾ ਇਸ ਤਰ੍ਹਾਂ ਕਰਕੇ ਛੋਟੀ ਛੋਟੀ ਬੂਟੀ ਹੈ। ਦੇਖੋਗੇ ਤੁਸੀਂ, ਬਹੁਤ ਹੈਵੀ ਸਾਈਜ਼ ਦਾ ਬਣ ਜਾਏਗਾ ਆਰਾਮ ਨਾਲ, ਕੋਈ ਇਸ਼ੂ ਨਹੀਂ ਹੈਗਾ। 28 ਪਿਆ ਜੀ, 27 ਤੱਕ ਇਹ। ਇਹ ਰਹਿ ਗਿਆ ਤਾਂ ਘੇਰੇ ਦਾ ਬਾਰਡਰ ਐਡਜਸਟ ਹੋ ਜਾਏਗਾ ਲੈਂਥ ਦੇ ਅਕੋਰਡਿੰਗ। ਤੇ ਇਹਨੂੰ ਸਾਰੇ ਆਪਣੇ ਪਾਈਪਿੰਗ ਦਿੱਤੀ ਹੋਈ ਹੈ, ਤੁਸੀਂ ਐਡਜਸਟ ਕਰ ਸਕਦੇ ਹੋ ਜਿਵੇਂ ਇਹ ਵਾਲੀ ਚੌਕਾਂ ਤੇ ਜਾਂ ਜਿੱਥੇ ਵੀ ਤੁਸੀਂ ਇਹਨੂੰ ਐਡਜਸਟ ਕਰਨਾ ਸਟਿਚ ਕਰਨ ਲੱਗੇ। ਇਹ ਨੈਕ ਬਣਿਆ ਹੋਇਆ ਤੇ ਦੇਖੋ ਇਸ ਤਰ੍ਹਾਂ ਕਰਕੇ ਸਲੀਵਸ ਤੇ ਵੀ ਪਾਈਪਿੰਗ ਦਿੱਤੀ ਹੋਈ ਹੈ ਜੀ। ਸੇਮ ਕਲਰ ਦੇ ਵਿੱਚ ਰਹੇਗੀ ਬਾਟਮ। ਜਿਹੜਾ ਸ਼ਰਟ ਦਾ ਫੈਬਰਿਕ ਹੈ ਕਰੇਵ ਦਾ ਜੀ, ਕਰੇਵ ਦੇ ਵਿੱਚ ਸ਼ਰਟ ਦਾ ਫੈਬਰਿਕ ਹੈ। ਨਾਲ ਰਹੇਗੀ ਦੇਖੋ ਇਸ ਤਰ੍ਹਾਂ ਕਰਕੇ ਸ਼ੈਂਟੂਨ ਹੈ, ਜਿਵੇਂ ਕਾਟਨ ਦੇ ਵਿੱਚ ਸ਼ੈਂਟੂਨ ਹੁੰਦੀ ਨਾ ਜਿਹੜੀ, ਉਹ ਵਾਲੀ ਬਾਟਮ ਹੈ ਜੀ। ਇਹਦੇ ਤੇ ਲਾਈਨਿੰਗ ਦੀ ਕੋਈ ਨੀਡ ਨਹੀਂ, ਇਕੱਲੀ ਸ਼ਰਟ ਤੇ ਲਾਈਨਿੰਗ ਲੱਗੇਗੀ। ਕੰਟਰਾਸਟ ਦੇ ਵਿੱਚ ਦੁਪੱਟਾ ਰਹੇਗਾ, ਫੁੱਲ ਪਿਓਰ ਦਾ ਦੁਪੱਟਾ ਜੀ, ਐਮਬ੍ਰੋਇਡਰੀ ਵਾਲਾ। ਸੇਮ ਜਿਹੜੇ ਕਲਰ ਦੀ ਆਪਾਂ ਨੂੰ ਮਿਲੇਗੀ ਨਾ ਪਾਈਪਿੰਗ, ਦੇਖੋਗੇ ਤੁਸੀਂ ਦੁਪੱਟਾ ਫੁੱਲ ਪਿਓਰ ਦਾ ਦੁਪੱਟਾ ਹੈਗਾ ਇਹਦੇ ਨਾਲ ਮਜੈਂਟਾ ਕਲਰ ਜਾਂ ਰਾਣੀ ਕਲਰ ਕਹਿ ਦਿੰਦੇ ਆਪਾਂ। ਦੋਨੋਂ ਸਾਈਡ ਤੇ ਇਸ ਤਰ੍ਹਾਂ ਕਰਕੇ ਐਮਬ੍ਰੋਇਡਰੀ ਹੈ। ਦੇਖੋ ਇਹ ਐਮਬ੍ਰੋਇਡਰੀ ਮਿਲੂਗੀ ਜੀ ਦੋਨਾਂ ਤੇ ਆਪਾਂ ਨੂੰ ਲੌਂਗ ਸਾਈਡ ਇਹਦੀ, ਤੇ ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਕਰਕੇ ਥ੍ਰੈਡ ਵਰਕ ਦੀ ਇਹ ਬੂਟੀਆਂ ਨੇ। ਇਹ ਸਾਰੇ ਹੀ ਫੁੱਲ ਦੁਪੱਟੇ ਦੇ ਵਿੱਚ ਬੂਟੀਆਂ, ਬਿਲਕੁਲ ਫਿਨਿਸ਼ਿੰਗ ਮਿਲੇਗਾ, ਕੁਝ ਵੀ ਐਕਸਟਰਾ ਕਰਨਾ ਨਹੀਂ, ਦੁਪੱਟੇ ਦੀ ਪੂਰੀ ਫਿਨਿਸ਼ਿੰਗ ਹੋਈ ਵੀ ਹੈ। ਪ੍ਰਾਈਜ਼ ਰਹੇਗਾ ਜੀ ਇਹਦਾ, ਸੇਲ ਪ੍ਰਾਈਜ਼ ਰਹੇਗਾ ਸੂਟ ਦਾ 1950, 1950, 1950 ਰਹੇਗਾ ਜੀ ਇਹਦਾ ਪ੍ਰਾਈਜ਼। ਕਰੇਵ ਦੇ ਵਿੱਚ ਜੀ ਸ਼ਰਟ ਦਾ ਜਿਹੜਾ ਫੈਬਰਿਕ ਹੈ ਔਰ ਕਾਟਨ ਸ਼ੈਂਟੂਨ ਹੁੰਦੀ ਹੈ ਜਿਹੜੀ, ਉਹ ਵਾਲੀ ਇਹਦਾ ਬਾਟਮ ਦਾ ਫੈਬਰਿਕ ਆ। ਦੋ ਕਲਰ ਨੇ ਇਹਦੇ ਵਿੱਚ। ਇਹ ਫਰੋਜੀ ਕਲਰ ਸੀਗਾ ਜੀ, ਅੰਡਰਈ ਜਿਹਾ ਕਲਰ ਹੈ, ਇਹਦੇ ਨਾਲ ਰਾਣੀ ਕਲਰ ਦਾ ਕੰਟਰਾਸਟ ਆ। ਇਹ ਰਹੇਗਾ ਮਸਟਰਡ ਕਲਰ।
ਦੇਖੋ ਜੀ, ਹੁਣ ਇਹਦਾ ਟ੍ਰੈਂਡ ਹੀ ਹੈਗੀ ਹਲਦੀ ਕਲਰ ਤੇ ਆਪਾਂ ਨੂੰ ਪਾਉਣ ਵਾਸਤੇ, ਜਿਵੇਂ ਚੱਲਦਾ ਹੈ ਇਸ ਵਾਲਾ ਕਲਰ ਹਲਦੀ ਦੀ ਰਸਮ ਤੇ ਪੈ ਜਾਂਦਾ। ਦੇਖੋ ਜੀ, ਸੇਮ ਨੈਕ ਤੇ ਐਮਬ੍ਰੋਇਡਰੀ, ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਵੀ ਥ੍ਰੈਡ ਵਰਕ ਦੀ, ਬਿਲਕੁਲ ਵੀ ਇਹ ਨਾ ਖਰਾਬ ਹੋਣ ਵਾਲੀ ਨਹੀਂ ਹੈ। ਇਹ ਰਹੇਗਾ ਜੀ ਸ਼ਰਟ, ਸੇਮ ਹੀ ਦੇਖੋ ਕਾਟਨ ਸ਼ੈਂਟੂਨ ਦੀ ਰਹੇਗੀ ਬਾਟਮ, ਇਹਦੇ ਵਿੱਚ ਕੋਈ ਲਾਈਨਿੰਗ ਦੀ ਨੀਡ ਨਹੀਂ ਹੈ। ਜਿਵੇਂ ਥ੍ਰੈਡ ਦਾ ਹਲਕਾ ਹਲਕਾ ਨਾ ਕੰਟਰਾਸਟ ਦਿੱਤਾ ਹੋਇਆ ਥ੍ਰੈਡ ਵਰਕ ਦਾ ਨਾਲ, ਤੇ ਪਾਈਪਿੰਗ ਦਿੱਤੀ ਹੋਈ ਸੇਮ ਦੁਪੱਟੇ ਦਾ ਕੰਟਰਾਸਟ ਨਾਲ। ਇਹ ਰਹੇਗਾ ਜੀ ਦੁਪੱਟੇ ਦਾ ਕੰਟਰਾਸਟ, ਦੇਖੋ ਇਸ ਤਰ੍ਹਾਂ ਨਾ ਇਹਦੀ ਐਮਬ੍ਰੋਇਡਰੀ ਰਹੇਗੀ ਤੇ ਦੋਨੋਂ ਪੱਲਿਆਂ ਦੇ ਉੱਤੇ ਇਸ ਤਰ੍ਹਾਂ ਕਰਕੇ ਫਿਨਿਸ਼ਿੰਗ ਕਰੀ ਹੋਈ ਹੈ। ਦੇਖੋ ਤੁਸੀਂ ਪਾਈਪਿੰਗ ਦੇ ਨਾਲ ਨਾ ਸਾਰੀ ਫਿਨਿਸ਼ਿੰਗ ਕਰੀ ਹੋਈ ਹੈ ਦੁਪੱਟੇ ਦੀ। ਇਹ ਰਹੇਗੀ ਜੀ ਸੂਟ ਦੀ ਲੁੱਕ। ਓਨਲੀ 1950 ਦਾ ਪ੍ਰਾਈਸ ਰਹੇਗਾ। ਦੋ ਕਲਰ ਨੇ ਜੀ ਇਹਦੇ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਪੁੱਛ ਲੈਣਾ ਜੀ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਨੈਕਸਟ design. ਇਹ ਵੀ ਕਰੇਪ ਦੇ ਵਿੱਚ ਰਹੇਗਾ, ਰੈੱਡ ਕਲਰ ਆ ਰਿਹਾ ਜੀ। ਇਹ ਵੀ ਕਰੇਪ ਤੇ ਹੀ ਰਹੇਗਾ ਸੂਟ। ਦੇਖੋ ਇਸ ਤਰ੍ਹਾਂ ਕਰਕੇ ਬਣੇਗਾ ਇਹ। ਨੈਕ ਦੇਖੋ ਤੁਸੀਂ, ਬਹੁਤ ਸੋਹਣਾ ਇਹਦਾ ਦਬਕੇ ਦਾ ਕੰਮ ਹੋਇਆ ਵਾ, ਸਾਰਾ ਦਬਕੇ ਦਾ ਤੇ ਨਲਕੀ ਦਾ ਕੰਮ ਹੋਇਆ ਵਾ। ਇਹ ਗ੍ਰੀਨ ਦੇ ਵਿੱਚ ਨਾ ਨੋਟ ਵਰਕ ਹੋਇਆ ਵਾ ਸਾਰਾ, ਕੰਟਰਾਸਟ ਦੇ ਵਿੱਚ ਇਹ ਦਿੱਤਾ ਹੋਇਆ, ਸਾਰਾ ਨੋਟ ਵਰਕ ਦਿੱਤਾ ਹੋਇਆ ਜੀ। ਬਹੁਤ ਸੋਹਣਾ ਨੈਕ ਬਣਿਆ ਹੋਇਆ ਦਬਕੇ ਵਰਕ ਦੇ। ਫੁੱਲ ਸ਼ਰਟ ਦੇ ਵਿੱਚ ਇਸ ਤਰ੍ਹਾਂ ਕਰਕੇ ਬੂਟੀ ਹੈ ਦੇਖੋ। ਇਹ ਵਾਲਾ ਬਾਰਡਰ ਆਪਾਂ ਨੂੰ ਮਿਲੇਗਾ ਜੀ ਘੇਰੇ ਤੇ, ਬਨਾਰਸੀ ਪੱਟੀ ਜਿਵੇਂ ਲੱਗੀ ਹੋਈ ਨਾ ਇਸ ਤਰ੍ਹਾਂ ਕਰਕੇ। ਬਾਹਾਂ ਤੇ ਵੀ ਆਪਾਂ ਨੂੰ ਸੇਮ ਮਿਲੇਗਾ ਇਹ ਵਾਲਾ ਬਾਰਡਰ, ਸੇਮ ਜਿਹੜਾ ਆਪਾਂ ਨੂੰ ਘੇਰੇ ਤੇ ਮਿਲੇਗਾ ਉਹੀ ਆਪਾਂ ਨੂੰ ਬਾਹਾਂ ਤੇ ਮਿਲੇਗਾ। ਰੈੱਡ ਕਲਰ ਹੈ ਜੀ, ਕਰੇਪ ਦਾ ਸ਼ਰਟ ਦਾ ਫੈਬਰਿਕ ਆ, ਬਾਟਮ ਸੇਮ ਹੀ ਰਹੇਗੀ ਕਾਟਨ ਸ਼ੈਂਟੂਨ। ਫੁੱਲ ਪਿਓਰ ਦੇ ਵਿੱਚ ਦੁਪੱਟਾ ਰਹੇਗਾ ਜੀ ਐਮਬ੍ਰੋਇਡਰੀ ਵਾਲਾ, ਬਹੁਤ ਸੋਹਣੀ ਐਮਬ੍ਰੋਇਡਰੀ ਦੁਪੱਟੇ ਦੇ ਵਿੱਚ, ਥ੍ਰੈਡ ਦੇ ਨਾਲ ਦੇਖੋ ਸਾਰੇ ਸਿਤਾਰੇ ਦਾ ਕੰਮ ਹੋਇਆ ਵਾ ਫੁੱਲ ਦੁਪੱਟੇ ਦੇ ਵਿੱਚ, ਪਿਓਰ ਦਾ ਦੁਪੱਟਾ। ਇਹ ਰਹੇਗਾ ਜੀ ਸੂਟ। ਦੇਖੋ ਫੋਰ ਸਾਈਡ ਨਾ ਇਹਦੇ ਦੁਪੱਟੇ ਤੇ ਇਸ ਤਰ੍ਹਾਂ ਕਰਕੇ ਇਹ ਵਾਲੀ ਬਨਾਰਸੀ ਪੱਟੀ ਦਿੱਤੀ ਹੋਈ ਹੈ ਫੁੱਲ ਸੂਟ ਦੇ ਵਿੱਚ ਇਸ ਤਰ੍ਹਾਂ ਕਰਕੇ ਜੀ, ਬਹੁਤ ਸੋਹਣਾ ਵਰਕ ਹੋਇਆ ਵਾ। 2250 ਇਹਦਾ ਪ੍ਰਾਈਸ ਰਹੇਗਾ ਜੀ। ਇਸ design ਦਾ ਪ੍ਰਾਈਸ ਹੈਗਾ 2250, 2250।
ਇਹ ਰਹੇਗਾ ਇਹਦਾ ਸੈਕਿੰਡ ਕਲਰ। ਇਹ ਵੀ ਅੰਡਰਈ ਜਿਹਾ ਕਲਰ ਹੈ, ਜਿਵੇਂ ਕਿ ਆਪਾਂ ਮੋਰ ਪੰਖੀ ਦਾ ਕਲਰ ਕਹਿ ਦਿੰਦੇ ਹਾਂ, ਉਸ ਤਰ੍ਹਾਂ ਦਾ ਕਲਰ ਹੈ ਜੀ। ਸੇਮ ਬਣੇਗਾ ਨਿੱਕ। ਦੇਖੋ, ਨੈਕ ਦਾ ਇਹ design ਬਣਿਆ ਹੋਇਆ। ਸ਼ਰਟ ਲਾਈਨਿੰਗ ਲੱਗ ਕੇ ਬਣੇਗੀ ਜੀ, ਲਾਈਨਿੰਗ ਲੱਗ ਕੇ ਬਣੇਗੀ ਇਹ ਸ਼ਰਟ ਫੁੱਲ। ਇਹਤੇ ਦੇਖੋ ਪਿੰਕ ਦਾ ਕੰਟਰਾਸਟ ਹੈ। ਇਹ ਨੋਟ ਦਾ ਕੰਮ ਹੋਇਆ ਵਾ ਸਾਰਾ, ਦਬਕੇ ਨਲਕੀ ਦਾ ਕੰਮ ਹੋਇਆ ਵਾ ਜੀ। ਸੇਮ ਬਾਹਾਂ ਤੇ ਆਪਾਂ ਨੂੰ ਬਨਾਰਸੀ ਬਾਰਡਰ ਮਿਲੇਗਾ, ਸੇਮ ਹੀ ਆਪਾਂ ਨੂੰ ਦੁਪੱਟੇ ਤੇ ਵੀ ਮਿਲੇਗਾ। ਇਹ ਰਿਹਾ ਫੁੱਲ ਸ਼ਰਟ ਦਾ ਲੁੱਕ। ਘੇਰੇ ਤੇ ਆਪਾਂ ਨੂੰ ਸੇਮ ਬਾਰਡਰ ਮਿਲੇਗਾ। ਕਾਟਨ ਸ਼ੈਂਟੂਨ ਚ ਮਿਲੇਗੀ ਬਾਟਮ ਤੇ ਬਹੁਤ ਪਿਆਰਾ ਜਿਹਾ ਇਹਦਾ ਦੁਪੱਟਾ ਦੇਖੋ, ਇਸ ਤਰ੍ਹਾਂ ਦਾ ਰਹੇਗਾ ਜੀ ਦੁਪੱਟਾ ਇਹਦਾ। ਫੁੱਲ ਪਿਓਰ ਦਾ ਦੁਪੱਟਾ ਹੈਗਾ। ਫੋਰ ਸਾਈਡ ਇਹਦੇ ਬਾਰਡਰ ਮਿਲੇਗਾ ਬਨਾਰਸੀ ਤੇ ਫੁੱਲ ਦੁਪੱਟੇ ਦੇ ਵਿੱਚ ਐਮਬ੍ਰੋਇਡਰੀ ਮਿਲੂਗੀ। ਲੰਮੇ ਚੌੜੇ ਦੁਪੱਟੇ ਹੈ ਜੀ। ਓਨਲੀ 2250 ਦਾ ਪ੍ਰਾਈਸ ਹੈ। ਰੈੱਡ ਕਲਰ ਹੋ ਗਿਆ ਇੱਕ ਕਲਰ, ਇਹ ਹੋ ਗਿਆ ਜੀ ਮੋਰ ਪੰਖੇ ਜਿਹਾ, ਔਰ ਇੱਕ ਕਲਰ ਇਹਦੇ ਵਿੱਚ ਆਏਗਾ ਇਹ ਵਾਈਨ। ਇਹ ਆਏਗਾ ਜੀ ਵਾਈਨ ਸ਼ੇਡ ਦੇ ਵਿੱਚ। ਕਰੇਪ ਦਾ ਫੈਬਰਿਕ ਰਹੇਗਾ ਸ਼ਰਟ ਦਾ, ਕਾਟਨ ਸ਼ੈਟੂਨ ਬਾਟਮ ਤੇ ਫੁੱਲ ਪਿਓਰ ਦੇ ਦੁਪੱਟੇ। ਦੇਖੋ ਜੀ, ਫੋਰ ਸਾਈਡ ਤੇ ਬਾਰਡਰ ਇਸ ਤਰ੍ਹਾਂ ਮਿਲੇਗਾ ਤੇ ਇਹ ਸਾਰਾ ਵਰਕ ਮਿਲੇਗਾ ਦੁਪੱਟੇ 'ਚ। ਇਹ ਹੈਗਾ ਜੀ ਵਾਈਨ ਜਿਹਾ ਕਲਰ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ 2250। ਇਹਦੇ ਵਿੱਚ ਤਿੰਨ ਕਲਰ ਨੇ ਜੀ। ਸਕਰੀਨਸ਼ਾਟ ਲੈ ਕੇ ਸਾਡੇ ਨਾਲ ਕੰਟੈਕਟ ਕਰ। ਇੱਕ ਤੁਹਾਨੂੰ design ਹੋਰ ਦਿੰਨੇ ਆ, ਇਹ ਵੀ ਸੇਲ ਆਫਰ ਦੇ ਵਿੱਚ ਹੀ ਹੈ suit. Full party wear design ਹੈ ਇਹ। ਦੇਖੋ, ਇਸ ਤਰ੍ਹਾਂ ਕਰਕੇ ਸਕਰਟ ਬਣੀ ਹੋਈ ਹੈ ਆਪਣੀ, ਫੁੱਲ ਐਮਬ੍ਰੋਇਡਰੀ ਇਹ ਇਹਦੇ ਵਿਦ ਲਾਈਨਿੰਗ। ਇਹ ਲਾਈਨਿੰਗ ਲੱਗੀ ਹੋਈ ਜਿਹਦੇ ਵਿੱਚ ਜਾਰਜਟ ਦਾ ਸਟੱਫ ਰਹੇਗਾ। ਸਕਰਟ ਦਾ ਜਿਹੜਾ ਸਟੱਫ ਹੈ ਜਾਰਜਟ ਦਾ, ਇਸ ਤਰ੍ਹਾਂ ਕਰਕੇ ਐਮਬ੍ਰੋਇਡਰੀ ਹੋਈ ਵੀ ਦੇਖੋ। ਇਹ 'ਚ ਕੁਛ ਨੀਡ ਨਹੀਂ ਹੈ, ਤੁਸੀਂ ਇੱਥੇ ਕੁਛ ਵੀ ਇਲਾਸਟਿਕ ਵਗੈਰਾ ਨਾਲ ਆਪਣਾ ਮੇਜਰਮੈਂਟ ਕਰਵਾ ਸਕਦੇ ਹੋ। ਇਹ ਰਹੇਗਾ ਜੀ ਵਰਕ, ਇਹਦੇ ਦੋਨੋਂ ਸਾਈਡ ਤੇ ਹੈ, ਫਰੰਟ ਬੈਕ ਸਾਰਾ ਹੈਵੀ ਵਰਕ ਰਹੇਗਾ ਸਕਰਟ ਦਾ। ਫਰੰਟ ਵੀ ਇਦਾਂ ਬਣਿਆ ਹੋਇਆ ਤੇ ਬੈਕ ਤੇ ਵੀ ਸੇਮ ਫੁੱਲ ਐਮਬ੍ਰੋਇਡਰੀ ਹੈ ਇਹ। ਕੰਟਰਾਸਟ ਦੇ ਵਿੱਚ ਇਹਦੀ ਨਾ ਸ਼ਰਟ ਆਏਗੀ, ਬਸ ਸ਼ਰਟ ਤੁਹਾਨੂੰ ਸਟਿਚ ਕਰਵਾਉਣੀ ਪਏਗੀ, ਫੈਬਰਿਕ ਮਿਲੇਗਾ ਉਹਦਾ।
ਅੱਜ ਕੱਲ੍ਹ ਜਿਵੇਂ ਟ੍ਰੈਂਡ ਹੈ ਕਿ ਥੋੜ੍ਹੀ ਛੋਟੀ ਵੀ ਲੈਂਥ ਦੀ ਚੱਲਦੀ ਹੈ, ਉਸ ਤਰ੍ਹਾਂ ਕਰਕੇ ਦੇਖੋ। ਇਹ ਸਾਰਾ ਨੈਕ ਬਣਿਆ ਹੋਇਆ, ਦਬਕੇ ਦਾ ਕੰਮ ਹੋਇਆ ਵਾ ਜੀ। ਇਹ ਸਾਰਾ ਆਪਣਾ ਪੈਚ ਵਾਂਗੂ ਨਾ ਵੈਲਵਟ ਦਾ ਲਗਾ ਕੇ ਕੰਟਰਾਸਟ ਦੇ ਵਿੱਚ ਸਾਰਾ ਇਹ ਦਬਕੇ ਦਾ ਕੰਮ ਹੋਇਆ ਵਾ। ਇਹ ਘੇਰੇ ਤੇ ਆਪਾਂ ਨੂੰ ਬਾਰਡਰ ਮਿਲੇਗਾ। ਤੁਸੀਂ ਘੇਰੇ ਤੇ ਲਗਵਾ ਸਕਦੇ ਹੋ ਜਾਂ ਆਪਾਂ ਨੂੰ ਇਹਨੂੰ ਸਲੀਵਸ ਤੇ ਵੀ ਕਰ ਸਕਦੇ ਹੋ ਜੀ, ਤੁਸੀਂ ਆਪਦੀ ਨੀਡ ਮੁਤਾਬਕ ਕਰ ਸਕਦੇ ਹੋ। ਨਾਲ ਆਏਗਾ ਦੁਪੱਟਾ। ਇਹ ਦੁਪੱਟਾ ਇਸ ਕਰਕੇ ਲਾਈਟ ਲੱਗਦਾ ਕਿ ਨੈੱਟ ਤੇ ਬਣਿਆ ਹੋਇਆ ਜੀ, ਨੈੱਟ ਤੇ ਦੁਪੱਟਾ ਇਹ ਇਸ ਤਰ੍ਹਾਂ ਕਰਕੇ ਨਾ ਇਹ ਰੈਡੀ ਹੈ ਸਾਰਾ ਬਾਰਡਰ ਦੇ ਨਾਲ। ਬਹੁਤ ਸੋਹਣੀ ਲੈਸ ਲੱਗੀ ਹੋਈ ਹੈ, ਫਿਨਿਸ਼ਿੰਗ ਹੋਈ ਵੀ ਹੈ ਔਰ ਫੋਰ ਸਾਈਡ ਇਹਦੇ ਬਾਰਡਰ ਹੈ ਇਹ। ਇਹਦਾ ਪ੍ਰਾਈਸ ਰਹੇਗਾ ਜੀ 2500। ਸੇਲ ਆਫਰ ਦੇ ਵਿੱਚ ਸੂਟ ਹੈ ਇਹ, ਦੋ ਕਲਰ ਮਿਲ ਜਾਣਗੇ। ਪ੍ਰਾਈਸ ਇਹਦਾ ਓਨਲੀ 2500 ਰੁਪਏ ਜੀ। ਇੱਕ ਕਲਰ ਇਹਦੇ ਵਿੱਚ ਇਹ ਯੈਲੋ, ਇਹ ਰਹੇਗਾ ਜੀ ਦੁਪੱਟਾ। ਇਹ ਹੈਗਾ ਜੀ ਗ੍ਰੀਨ ਦਾ ਕੰਟਰਾਸਟ, ਗ੍ਰੀਨ ਸਕਰਟ ਇਹ ਸ਼ਰਟ ਦੇ ਨਾਲ, ਯੈਲੋ ਦੇ ਨਾਲ ਰਹੇਗੀ ਬਲੂ, ਡਾਰਕ ਬਲੂ ਕਲਰ ਰਹੇਗਾ ਇਹਦਾ। ਫੁੱਲ ਐਮਬ੍ਰੋਇਡਰੀ ਵਾਲੀ ਸਕਰਟ ਹੈ, ਸਕਰਟ ਰੈਡੀ ਹੈ ਜੀ, ਸਿਰਫ ਤੁਹਾਨੂੰ ਸ਼ਰਟ ਹੀ ਸਟਿਚ ਕਰਵਾਉਣੀ ਪਏਗੀ ਇਹਦੇ ਨਾਲ। ਦੇਖੋ, ਇਹ ਰਹੇਗਾ ਸ਼ਰਟ ਦਾ ਵਰਕ ਔਰ ਇਸ ਤਰ੍ਹਾਂ ਦਾ ਰਹੇਗਾ ਦੁਪੱਟਾ। ਬਹੁਤ ਲੰਮੇ ਚੌੜੇ ਦੁਪੱਟੇ ਹੈ, ਯੈਲੋ ਕਲਰ ਹੈ, ਫੋਰ ਸਾਈਡ ਫਿਨਿਸ਼ਿੰਗ ਹੋਈ ਵੀ ਹੈ ਦੁਪੱਟੇ ਦੀ। ਓਨਲੀ 2500 ਇਹਦਾ ਪ੍ਰਾਈਸ ਰਹੇਗਾ। ਦੋ ਕਲਰ ਨੇ ਇਹਦੇ ਵਿੱਚ। ਇਹ ਸੀ ਜੀ ਆਪਣੇ ਅੱਜ ਦੀ collection. ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਸਾਡੇ ਨਾਲ WhatsApp ਤੇ ਕੰਟੈਕਟ ਕਰ ਲੈਣਾ। ਸਾਰੇ ਸੂਟ ਸੇਲ ਆਫਰ ਦੇ ਵਿੱਚ ਹੈ ਜੀ, ਕਿਉਂਕਿ ਹੁਣ ਪਾਰਟੀ ਵੀਅਰ ਹੀ ਸੀਜ਼ਨ ਚੱਲ ਰਿਹਾ ਤੇ ਸਾਰੇ ਸੂਟ ਆਪਣੇ ਪਾਰਟੀ ਵੀਅਰ ਸੂਟ ਆ, ਸੇਲ ਆਫਰ ਦੇ ਵਿੱਚ ਸੂਟ ਆ ਜੀ। ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸੂਟ ਦੀ ਸਕਰੀਨਸ਼ਾਟ ਲੈਣਾ ਜੀ ਤੇ ਤੁਸੀਂ WhatsApp ਤੇ ਸਾਨੂੰ ਸੈਂਡ ਕਰਕੇ ਪੁੱਛ ਸਕਦੇ ਹੋ ਸੂਟ ਬਾਰੇ। ਜੋ ਪਹਿਲੀ ਵਾਰੀ ਚੈਨਲ ਨੂੰ ਦੇਖ ਰਹੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਕਮੈਂਟ ਕਰਕੇ ਦੱਸਣਾ ਜੀ ਕਿੱਦਾਂ ਲੱਗਦੀ ਹੈ collection. ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ ਜੀ।